ਕਹਿੰਦੇ ਇੱਕ ਦਿਨ ਰੋਟੀ ਖਾਦਿਆਂ ਮੈਂ ਉਹਨੂੰ ਕਿਹਾ ਮਨੀ ਰਾਮ ਨੂੰ ਕਿ ਮੈਂ ਰੋਟੀ ਹੋਰ ਵੀ ਬੜੀ ਜਗ੍ਹਾ ਖਾਦੀ ਤੁਹਾਡੀ ਰੋਟੀ ਸਵਾਦ ਬੜੀ ਹੈ ਕਹਿੰਦੇ ਅੱਗੋਂ ਮਨੀ ਰਾਮ ਕਹਿੰਦਾ ਇਹਦਾ ਕੁਝ ਹੋਰ ਰਾਜ ਹੈ ਕਿੰਨੇ ਕੀ ਰਾਜ ਹੈ ਉਹ ਕਹਿੰਦਾ ਲੋਕਾਂ ਦੇ ਘਰ ਲੋਹੇ ਦਾ ਤਵਾ ਹੁੰਦਾ ਅਸੀਂ ਪੱਥਰ ਦੇ ਤਵੇ ਤੇ ਬਣਾਦੇ ਆਖੋ ਸਤਨਾਹ ਹਾਂ ਆਗ ਦੇ ਉੱਤੇ ਪੱਥਰ ਦਾ ਤਵਾ ਪੱਥਰ ਜਦੋਂ ਗਰਮ ਹੁੰਦਾ ਨਾ ਤੇ ਉਹਦੇ ਤੇ ਰੋਟੀ ਉਹਦੇ ਕਰਕੇ ਰੋਟੀ ਸਵਾਦ ਹੈ ਸਾਡੇ ਘਰ ਪੱਥਰ ਦੇ ਤਵੇ ਤੇ ਰੋਟੀ پکਦੀ ਉਹ ਮਰ ਭਜਿਆ ਸਿੰਘ ਸੋਢੀ ਕਹਿੰਦੇ ਸੀ ਮੈਂ ਕਦੀ ਪੱਥਰ ਦਾ ਤਵਾ ਦੇਖਿਆ ਹੀ ਨਹੀਂ ਕਹਿੰਦੇ ਫਿਰ ਕਿਸ ਦਿਨ ਘਰ ਆਉਂ ਕਹਿੰਦੇ ਅਸੀਂ ਹਫਤੇ ਦੇ ਵਿੱਚ ਵਿੱਚ ਨਾ ਪ੍ਰੋਗਰਾਮ ਬਣਾਇਆ ਉਹਨਾਂ ਦੇ ਘਰ ਮੈਂ ਗਿਆ ਕਹਿੰਦੇ ਘਰ ਗਏ ਤੇ ਉਹਨਾਂ ਮੈਨੂੰ ਚਾਹ ਪਿਲਾਈ ਚਾਹ ਪਲਾ ਕੇ ਤੇ ਕਹਿੰਦੇ ਮੈਂ ਮੇਰੇ ਪੇਕਿਆਂ ਦੀ ਯਾਦ ਤੋੜਦੀ ਆ ਆ ਕੋ ਸਤ ਨੇ ਮੇਰੇ ਪੇਕਿਆਂ ਦੀ ਯਾਦ ਕਹਿੰਦੇ ਮਾਤਾ ਕਹਿਣ ਲੱਗੀ ਰ ਭਜੇ ਸੋਢੀ ਨੂੰ ਕਹਿੰਦੇ ਵੀਰ ਜੀ ਮੈਂ ਕਈ ਸਾਲ ਪਹਿਲਾਂ ਮੈਨੂੰ ਪੇਕਿਆਂ ਤੋਂ ਮਿਲਿਆ ਸੀ ਦੋ ਚਾਰ ਪੰਜ ਸਾਲ ਪਹਿਲੇ ਮੈਨੂੰ ਪੇਕਿਆਂ ਤੋਂ ਮਿਲਿਆ ਸੀ ਉਦੋਂ ਦੀ ਮੈਂ ਇਹਦੇ ਉੱਤੇ ਰੋਟੀ ਪਕਾ ਰਹੀ ਆ ਇਹ ਬੱਚੀ ਦੇ ਹੱਥੋਂ ਡੇਗਣ ਨਾਲ ਉਹ ਅਗੋਂਰ ਭਜਿਆ ਸੋਢੀ ਕਹਿੰਦੇ ਮਾਤਾ ਜੀ ਆ ਜਿਹੜਾ ਕੀੜਾ ਚੱਲ ਰਿਹਾ ਇਹਦੇ ਚੋਂ ਨਿਕਲੇ ਮੈਨੂੰ ਤੇ ਤੁਸੀਂ ਕੁਝ ਦੇਤਾ ਦੇਤਾ ਇੱਕ ਤਵਾ 4-5 ਸਾਲ ਤੋਂ ਪੱਥਰ ਦਾ ਰੋਟੀ ਪੁਕਾ ਰਿਹਾ ਅੱਗ ਦੇ ਉੱਤੇ ਰੱਖਿਆ ਜਾ ਰਿਹਾ ਪਰ ਰੱਬ ਨੇ ਜਿੰਨੂੰ ਬਚਾਉਣਾ ਹੈ ਤਾਂ ਵੀ ਵੇਖੋ ਆਖੋ ਸਤਨਾਮ ਉਹ ਜਦੋਂ ਉਹਨਾਂ ਕਿਹਾ ਨਾ ਵੀ ਇਹਦੇ ਚੋਂ ਨਿਕਲੇ ਇੱਕ ਜਗਾਰਾ ਦੇਣਾ ਸੁਣ ਕੇ ਉਹ ਮਾਤਾ ਕਹਿੰਦੀ ਰ ਭਜਨਾਂ ਛੋਡੀ ਨੂੰ ਮਨੀ ਰਾਮ ਦੀ ਕਹਿੰਦੀ ਮੈਂ ਵੀ ਦੱਸਾਂ ਜੀ ਤੁਹਾਨੂੰ ਇੱਕ ਗੱਲ ਕਹਿੰਦੇ ਦੱਸੋ ਕਹਿੰਦੇ ਮੈਂ ਵੀ ਰੋਟੀ ਪਕਾਨੀ ਸਨ ਅੱਧਾ ਪੌਣਾ ਇੰਜ ਜਗ੍ਹਾ ਤੋਂ ਕੱਚੀ ਰਹਿ ਜਾਂਦੀ ਸੀ ਆਹ ਕੋ ਸਤਨਾ ਅੱਧਾ ਕੈਂਚ ਜਗ੍ਹਾ ਤੋਂ ਕੱਚੀ ਰਹਿ ਜਾਂਦੀ ਸੀ ਤੇ ਮੈਨੂੰ ਉਹ ਫੁਲਕਾ ਥੋੜੀ ਸਾਈਡ ਤੇ ਲਿਆ ਕੇ ਉਹ ਇਜ ਨੂੰ ਪਕਾਉਣਾ ਪੈਂਦਾ ਤੇ ਮੈਂ ਵੀ ਬੜੀ ਹਾਨਸਾਂ ਤੇ ਬਾਕੀ ਸਾਰਾ ਪੱਥਰ ਰੋਟੀ ਪੁਕਾ ਰਿਆ ਐ ਇਹਨਾ ਕਿਸਾ ਉਥੋਂ ਕੱਚੀ ਰਹਿ ਜਾਂਦੀ ਐ ਇਥੋਂ ਦਾਜਾ ਲਾਰੋ ਜਿੱਥੇ ਕੀੜਾ ਸੀ ਓਏ ਵਾਜਿਆਂ ਵਾਲਿਆ ਅਕਲਗੀ ਤਾਰੋ ਪਰਮੇਸ਼ਰ ਜਿਹਨੂੰ ਬਚਾਉਣਾ ਐ ਪੰਜ ਛੇ ਸਾਲ ਤੋਂ ਉਹ ਤਵਾ ਅੱਗ ਦੇ ਉੱਤੇ ਰੋਟੀ ਪੁਕਾਉਂਦਾ ਪਰ ਜਿਹਨੂੰ ਬਚਾਉਣਾ ਉਹਨੂੰ ਸੇਕ ਨਹੀਂ ਲੱਗਣਦੇ ਬੋਲੇ ਅਸਰੀਆ ਗਾ ਦੂਜਾ ਉਹ ਵੀ ਵਿੱਤੀ ਉਹਦੀ ਰੋਜੀ ਕਹਦੇ ਹੋ ਗੱਜ ਕੇ ਸਤ ਇਹ ਬੜੀ ਬਰੀਕ ਗੱਲ ਹੋ ਰਹੀ ਆ ਜੀ ਇਹਦਾ ਇਹ ਮਤਲਬ ਨਹੀਂ ਕਾਰੋਬਾਰ ਛੱਡ ਦੇਣੇ ਕਿਰਤ ਛੱਡ ਦੇਣੇ ਕਰਨੇ ਨੇ ਇਹ ਨਹੀਂ ਸਮਝਣਾ ਮੈਂ ਨਾ ਕਮਾਵਾਂ ਤੇ ਭੁੱਖੇ ਮਰ ਜਾਣਗੇ ਦੇਣ ਵਾਲਾ ਕੋਈ ਹੋਰ ਹੈ ਆਖੋ ਸਤਿ ਸਾਹੀ ਪੂਰੀ ਕਰਾ ਜੀ ਤੇ ਮੈਨੂੰ ਗੱਲ ਬਹੁਤ ਜਿਆਦੀ ਸੀ ਕਿ ਉਹਨੇ ਹਿੱਸੇ ਤੋਂ ਰੋਟੀ ਨਹੀਂ ਸੀ ਉਥੇ ਰਬ ਸੇਕ ਨਹੀਂ ਲੱਗਣ ਰੋਟੀ ਕੱਚੀ ਰਹਿੰਦੀ ਕਿੰਨੇ ਸਾਲ ਤੋਂ ਬੇਕਿਆਂ ਤੋਂ ਆਇਆ ਪੱਥਰ ਦਾ ਦਵਾ ਕਿਵੇਂ ਉਹਨੂੰ ਰੋਜੀ ਦੇ